ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ। ਕੀਤੀ ਇਲਤ ਫਰੰਗੀਆਂ ਕੀ ਵਰਤਿਆ ਭਾਣਾ, ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ।
ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜਾ ਨੌਜਵਾਨ ਆ, ਬਿਲਕੁਲ ਜਿਹੜੀ ਕਿ ਕਹਿ ਸਕਦੇ ਆ ਵੀ ਚਮਕੀਲਾ ਜਿਹੜਾ ਅਸੀਂ ਨਹੀਂ ਦੇਖਿਆ, ਪਰ ਚਮਕੀਲੇ ਦੀ ਹਮਸ਼ਕਲ ਜਿਹੜੀ ਬਿਲਕੁਲ ਉਹ ਕਾਪੀ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਆ। ਤੇ ਲੋਕ ਕਿੰਨਾ ਕੁ ਪਿਆਰ ਕਰਦੇ ਨੇ, ਲੋਕ ਕਿੰਨਾ ਕੁ ਫੇਮਸ ਕਰਦੇ ਆ, ਲੋਕ ਕਿੰਨਾ ਕੁ ਪਛਾਣ ਜਾਂਦੇ ਨੇ ਵੀ ਯਾਰ ਇਹ ਕਿਤੇ ਸ਼ਕਲ ਵੇਖੀ ਆ, ਕਿਤੇ ਚਿਹਰਾ ਵੇਖਿਆ ਵਾ, ਅੰਮ੍ਰਿਤਸਰ ਚਮਕੀਲੇ ਦਾ ਬੜਾ ਮਿਲਦਾ ਵਾ। ਲੋਕਾਂ 'ਚ ਕਿੰਨਾ ਕੁ ਭੁਲੇਖਾ ਪੈਂਦਾ ਚੀਜ਼ ਨੂੰ ਲੈ ਕੇ?
ਤੇ ਜੇ ਸਾਡੇ ਵਰਗਿਆਂ ਨੂੰ ਤਾਂ ਕੋਈ ਜਾਣਦਾ ਵੀ ਨਹੀਂ, ਅੱਜ ਹਰ ਕੋਈ ਜਾਣਦਾ ਇੱਕ ਚਮਕੀਲਾ ਉਸਤਾਦ ਜੀ ਦੇ ਨਾਂ ਕਰਕੇ। ਤੇ ਬਾਕੀ ਚਲੋ ਪਰਮਾਤਮਾ ਨੇ ਸ਼ਕਲ ਆਵਾਜ਼ ਦਿੱਤੀ ਆ, ਤਾਂ ਅਸੀਂ ਉਹਨਾਂ ਦੀ ਚਰਨਾਂ ਦੀ ਧੂੜ ਵਰਗੇ ਵੀ ਨਹੀਂ, ਉਹ ਚੀਜ਼ ਬਣ ਤਾਂ ਨਹੀਂ ਸਕਦੇ, ਪਰ ਕੋਸ਼ਿਸ਼ ਇਹ ਹੈ ਕਿ ਉਹਨਾਂ ਦੀ ਆਵਾਜ਼ ਨੂੰ ਨਵੇਂ ਰੂ ਨਵੇਂ ਗਾਣੇ ਵਿੱਚ ਲੈ ਕੇ ਆਇਆ ਜਾਵੇ। ਇੱਦਾਂ ਮੈਂ ਉਸਤਾਦ ਜੀ ਘਰ ਗਿਆ ਸੀ, ਆਪਣੇ ਉਸਤਾਦ ਕੇਸਰ ਸਿੰਘ ਟਿੱਕੀ ਜੀ ਦੇ, ਤਾਂ ਮੈਂ ਨਹਾ ਕੇ ਬਾਹਰ ਨਿਕਲਿਆ ਤਾਂ ਉਹ ਪੈਂਟ ਪਾਈ ਅਤੇ ਬਨੈਣ ਪਾਈ ਵਾਈਟ ਕਲਰ ਦੀ, ਤਾਂ ਆਪਣਾ ਇੱਦਾਂ ਹੀ ਹੇਅਰ ਸਟਾਈਲ ਮੈਂ ਵਾਹ ਰਿਹਾ ਸੀ, ਤਾਂ ਉਹ ਮੇਰੇ ਵੱਲ ਦੇਖੀ ਜਾ ਰਹੇ ਸੀ। ਤਾਂ ਉਹ ਮੈਨੂੰ ਕਹਿੰਦੇ, ਪ੍ਰਭ ਇੱਦਾਂ ਕਰ ਵੀ ਆਹ ਸ਼ਰਟ ਪਾ। ਉਹਨਾਂ ਦੀ ਸ਼ਰਟ ਅੱਜ ਵੀ ਮੇਰੇ ਕੋਲ ਆ। ਤਾਂ ਉਹ ਪਾਈ ਤਾਂ ਉਹ ਕਹਿ ਸੇਮ ਉਹੀ ਲੱਗਦਾ। ਮੈਂ ਕੀ ਕਹਿ ਰਿਹਾ? ਕੁਛ ਨਹੀਂ, ਕੁਛ ਨਹੀਂ। ਅਤੇ ਬਾਅਦ ਵਿੱਚ ਫਿਰ ਉਸ ਦਿਨ ਤੋਂ ਕਹਿੰਦੇ ਕਿ ਪ੍ਰਭ ਇਹੀ ਪਾਇਆ ਕਰ ਸ਼ਰਟਾਂ। ਫਿਰ ਉਹ ਉਸ ਦਿਨ ਤੋਂ ਮੈਂ ਇਹੀ ਸ਼ਰਟਾਂ ਪਾਉਣੀ ਸਟਾਰਟ ਕਰ ਦਿੱਤੀਆਂ। ਦੋ ਦਿਲ ਤਾਂ ਜੁੜ ਗਏ ਨੀ ਪਰ ਨਹੀਂ ਮਿਲੀਆਂ ਤਕਦੀਰਾਂ, ਲੱਖਾਂ ਰਾਂਝੇ ਤੁਰ ਗਏ ਨੀ ਇੱਥੇ ਰਹਿਣ ਬਲਕ ਦੀਆਂ ਹੀਰਾਂ। ਸੁਣ ਬਖਸ਼ਣ ਹਾਰੀਏ ਨੀ, ਸੁਣ ਬਖਸ਼ਣ ਹਾਰੀਏ ਨੀ, ਸਹੁੰ ਤੇਰੀ ਢਹਿ ਗਈ ਢੇਰੀ। ਜਦੋਂ ਪਹਿਲੀ ਲਾਮ ਪੜੀ ਨੀ ਭੁੱਬ ਨਿਕਲ ਗਈ ਮੇਰੀ, ਜਦੋਂ ਪਹਿਲੀ ਲਾਮ ਪੜੀ ਨੀ ਭੁੱਬ ਨਿਕਲ ਗਈ ਮੇਰੀ।
ਚਮਕੀਲਾ ਜੀ ਨੂੰ ਵੀ ਜਿਹੜਾ ਕਿ ਲੈਕਚਰ ਗੀਤ ਗਾਉਣ ਤੋਂ ਲੈ ਕੇ ਉਹਨਾਂ ਨੂੰ ਜਿਹੜਾ ਸੀ ਮਤਲਬ ਮਾਰਿਆ ਗਿਆ ਸੀ। ਤੁਸੀਂ ਵੀ ਉਸੇ ਰਾਹ ਤੁਰ ਗਏ ਹੋ। ਤੁਸੀਂ ਚਲੋ ਭਾਵੇਂ ਨਹੀਂ ਲੈਕਚਰ ਗੀਤ ਗਾਉਂਦੇ, ਪਰ ਤੁਹਾਡੀ ਸ਼ਕਲ ਕਹਿੰਦੇ ਵੀ ਚਮਕੀਲਾ ਫਿਰ ਵਾਪਸ ਆ ਗਿਆ, ਬੈਕ ਚਮਕੀਲਾ। ਤੇ ਕੀ ਲੱਗਦਾ ਨਹੀਂ ਵੀ ਲੋਕਾਂ ਦੇ ਮਨਾਂ 'ਚ ਇਹ ਸਵਾਲ ਵੀ ਹੋਊਗਾ ਵੀ ਇਸ ਚੀਜ਼ ਨੂੰ ਲੈ ਕੇ ਵੀ ਚਮਕੀਲਾ ਫਿਰ ਵਾਪਸ ਆ ਗਿਆ ਜਾਂ?
ਉਹ ਸਮੇਂ 'ਚ ਤਾਂ ਅੱਜ ਦੇ ਸਮੇਂ 'ਚ ਬਹੁਤ ਜ਼ਿਆਦਾ ਫਰਕ ਆ। ਉਹ ਸਮੇਂ 'ਚ ਚੱਲਦਾ ਸੀ ਹਾਸਾ ਮਜ਼ਾਕ ਚੱਲਦਾ ਸੀ, ਤਾਂ ਅਕਸਰ ਜਦੋਂ ਵਿਆਹ ਵੀ ਹੁੰਦੇ ਸੀ ਅਤੇ ਬੀਬੀਆਂ ਵੀ ਚਾਰ ਇਕੱਠੀਆਂ ਹੋ ਜਾਂਦੀਆਂ, ਹਾਸੇ ਮਜ਼ਾਕ ਵਾਲੀਆਂ ਬੋਲੀਆਂ ਵੀ ਪਾਉਂਦੀਆਂ ਸੀ, ਹੈ ਨਾ ਜੀ। ਤਾਂ ਅੱਜ ਸਮਾਂ ਬਦਲ ਗਿਆ ਜੀ, ਅੱਜ ਕੱਲ੍ਹ ਮੀਡੀਆ ਦਾ ਆ ਗਿਆ ਜੀ, ਤਾਂ ਮੀਡੀਆ ਵਿੱਚ ਥੋੜ੍ਹੀ ਆਪਾਂ ਇੰਟਰਵਿਊ ਵਿੱਚ ਵੀ ਕੋਈ ਮਾੜਾ ਕੋਈ ਗੱਲ ਨਿੱਕੀ ਮੋਟੀ ਕਰ ਦਿੰਦਾ, ਇਸ਼ੂ ਬਣ ਜਾਂਦਾ। ਹਾਏ ਨੀ ਰੋਕ ਨਾ ਭਾਬੀ ਮੇਰੀਏ, ਨੀ ਮੈਂ ਸਾਹਿਬਾ ਲਿਆਉਣੀ ਵਿਆਹ, ਮੈਨੂੰ ਸੱਦਿਆ ਸਾਹਿਬਾ ਹੂਰ ਨੇ, ਮੈਂ ਨਾ ਬੀਬੋ ਦੇ ਕਰ ਜਾ।
ਨੀ ਮੈਂ ਚੰਦੜਾਂ ਦੇ ਕਰਾਂ ਡੱਕਰੇ, ਨੀ ਮੈਂ ਚੰਦੜਾਂ ਦੇ ਕਰਾਂ ਡੱਕਰੇ, ਦੇਵਾਂ ਢੇਰ ਲੋਥਾਂ ਦੇ ਲਾ। ਨੀ ਮੈਂ ਤੀਰਾਂ ਦੇ ਨਾਲ ਵਿੰਨਦਾ, ਝੱਟ ਦੇਵਾਂ ਪਾਜੜ ਪਾ, ਉਹ ਝੱਟ ਦੇਵਾਂ ਪਾਜੜ ਪਾ। ਸਭ ਤੋਂ ਪਹਿਲਾਂ ਤਾਂ ਮੇਰੇ ਉਸਤਾਦ ਕੇਸਰ ਸਿੰਘ ਟਿੱਕੀ ਜੀ ਆ, ਜਿਨ੍ਹਾਂ ਨੇ ਮੈਨੂੰ ਸਿੱਖਿਆ ਦਿੱਤੀ, ਗਾਉਣ ਦਾ ਤਰੀਕਾ ਦੱਸਿਆ। ਜਿੱਦਾਂ ਕਿ ਅਮਰ ਸਿੰਘ ਚਮਕੀਲਾ ਨੂੰ ਉਹ ਰਿਆਜ਼ ਕਰਾਉਂਦੇ ਰਹੇ, ਸੇਮ ਮੈਨੂੰ ਵੀ ਇੱਦਾਂ ਰਿਆਜ਼ ਕਰਾਈ ਔਰ ਮੇਰੇ ਘਰ ਵੀ ਆਉਂਦੇ ਰਹੇ। ਅਤੇ ਉਹ ਮੇਰੇ ਕ ਇੱਕ ਗੱਲ ਉਹਨੇ ਵੀ ਕਹੀ, ਕਹਿੰਦੇ ਪੁੱਤ ਮੈਂ ਬਜ਼ੁਰਗ ਸਰੀਰ ਆ ਅਤੇ ਸੱਤ ਜ਼ਿਲ੍ਹੇ ਛੱਡ ਕੇ ਆਇਆ, ਤੇਰੇ ਕਰਕੇ ਆਇਆ ਪੁੱਤ, ਮੈਂ ਚਾਹੁੰਦਾ ਇੱਕ ਵਾਰੀ ਤੂੰ ਕਾਮਯਾਬ ਹੋ ਜਾਏ, ਆਪਣੀ ਰੋਟੀ ਜੋਗਾ ਹੋ ਜਾਏ। ਵੀ ਜ਼ਿੰਦਗੀ 'ਚ ਕੰਮ ਉਹ ਕਰੋ ਮਰਨ ਤੋਂ ਬਾਅਦ ਵੀ ਦੁਨੀਆ ਯਾਦ ਕਰੇ, ਅਤੇ ਹਰ ਇੱਕ ਨੇ ਜਾਣਾ। ਅਤੇ ਮੈਂ ਇਹ ਚਾਹੁੰਦਾ ਕਿ ਮੈਂ ਇਹ ਲਾਈਨ ਵਿੱਚ ਮੈਨੂੰ ਲਿਆਉਣ ਵਾਲੇ ਮੇਰੇ ਉਸਤਾਦ ਜੀ ਆ, ਅਤੇ ਮੈਂ ਉਹਨਾਂ ਦੇ ਨਾਂ 'ਤੇ ਲੁਧਿਆਣੇ ਵਿੱਚ ਅਕੈਡਮੀ ਖੋਲ੍ਹਣੀ ਚਾਹੁੰਦਾ ਆਪਣੇ ਹੱਕ ਦੀ ਕਮਾਈ ਵਿੱਚ, ਜਦੋਂ ਮੈਂ ਕਾਮਯਾਬ ਹੋ ਜਾਂਦਾ, ਕਿਉਂਕਿ ਉਹਨਾਂ ਦੇ ਨਾਂ ਨਾਮ ਹੋਰ ਅੱਗੇ ਚੱਲ ਸਕੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਅਜਨਾਲਾ ਦੇ ਪਿੰਡ ਰਾਜੀਆਂ ਦੀਆਂ, ਜਿੱਥੋਂ ਕਿ ਨੌਜਵਾਨ ਪ੍ਰਭ ਅਜਨਾਲਾ ਤੋਂ ਪ੍ਰਭ ਚਮਕੀਲਾ ਬਣ ਗਿਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜਾ ਨੌਜਵਾਨ ਆ ਬਿਲਕੁਲ ਜਿਹੜੀ ਕਿ ਕਹਿ ਸਕਦੇ ਆ ਵੀ ਚਮਕੀਲਾ ਜਿਹੜਾ ਅਸੀਂ ਨਹੀਂ ਦੇਖਿਆ, ਪਰ ਚਮਕੀਲੇ ਦੀ ਹਮਸ਼ਕਲ ਜਿਹੜੀ ਬਿਲਕੁਲ ਉਹ ਕਾਪੀ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਆ। ਤਾਂ ਤੁਸੀਂ ਹੈਰਾਨ ਹੋ ਜਾਓਗੇ, ਤਾਂ ਤੁਸੀਂ ਸ਼ਾਇਦ ਸੋਚੋਗੇ ਮਨ ਵਿੱਚ ਵੀ ਇੱਕ ਵਾਰ ਲੱਗਦਾ ਜਿੰਦਾ, ਫਿਰ ਇੱਕ ਵਾਰ ਚਮਕੀਲਾ ਆ ਗਿਆ। ਗੱਲਬਾਤ ਕਰਾਂਗੇ ਪ੍ਰਭ ਅਜਨਾਲਾ ਦੇ ਨਾਲ। ਪ੍ਰਭ ਅਜਨਾਲਾ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ Central Punjab TV.
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਤੁਹਾਡਾ ਆਪਣਾ ਪ੍ਰਭ ਅਜਨਾਲਾ। ਤਾਂ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਆ ਵੀਰ ਭਰਾ, ਸਾਰਿਆਂ ਦਾ ਤਹਿ ਦਿਲੋਂ ਸਤਿਕਾਰ ਔਰ ਸਤਿ ਸ਼੍ਰੀ ਅਕਾਲ।
ਮੈਨੂੰ ਦੱਸੋ ਵੀ ਅਜਨਾਲਾ ਦੇ ਪਿੰਡ ਰਾਜੀਆਂ ਛੋਟਾ ਜਿਹਾ ਪਿੰਡ ਆ, ਪ੍ਰਭ ਅਜਨਾਲਾ ਤੋਂ ਪ੍ਰਭ ਚਮਕੀਲਾ ਬਣ ਗਿਆ, ਕਿਸ ਤਰ੍ਹਾਂ ਇਹ ਸਬੱਬ ਬਣ ਗਿਆ? ਮਨ 'ਚ ਵਿਚਾਰ ਕਿਸ ਤਰ੍ਹਾਂ ਆਇਆ ਵੀ ਚਮਕੀਲਾ ਸਾਹਮਣੇ ਲਿਆਇਆ ਜਾਵੇ ਪ੍ਰਭ ਅਜਨਾਲਾ ਛੱਡ ਕੇ?
ਸਭ ਤੋਂ ਪਹਿਲਾਂ ਤਾਂ ਇਹ ਜਦੋਂ ਇਹ- ਇਹੀ ਡੇਰੇ 'ਤੇ ਮੈਂ ਸਪਰੇਅ ਕਰ ਰਿਹਾ ਸੀ, ਤਾਂ ਸ- ਇਹ ਮਾਲਕ ਆ ਜੋ ਮੈਂ ਇਸ ਮੋਟਰ ਦਾ, ਤਾਂ ਉਹੀ ਮੇਰੀ ਸਪੋਰਟ ਕਰ ਰਿਹਾ ਇਸ ਟਾਈਮ 'ਤੇ, ਦਲਸੇਰ ਸਿੰਘ ਸਰਪੰਚ ਆ।
ਹਾਂ,
ਤਾਂ ਉਹਨਾਂ ਨੇ ਕਹਿੰਦੇ ਕਿ ਅੱਜ ਗੀਤ ਸੁਣਾ, ਅਤੇ ਮੈਨੂੰ ਕੀ ਪਤਾ ਸੀ ਕਿ ਮੈਂ ਸੋਚਿਆ ਸ਼ਾਇਦ ਵੈਸੇ ਵੀਡੀਓ ਬਣਾ ਰਹੇ ਆ, ਅਤੇ ਮੈਂ ਆਪਣੇ ਮੌਜ ਮਸਤੀ ਨਾਲ ਗੀਤ ਸੁਣਾ ਰਿਹਾ, ਅਤੇ ਉਹ ਅਸਲ ਵਿੱਚ ਉਹਨਾਂ ਨੇ ਸਟੋਰੀ ਪਾਈ ਸੀ। ਉਹ ਸਟੋਰੀ ਦੇਖ ਕੇ ਜਿੰਨੇ ਵੀ ਉਹਨਾਂ ਨਾਲ ਪੱਤਰਕਾਰ ਜੁੜੇ ਸੀ, ਉਹਨਾਂ ਦਾ ਵੀ ਚੈਨਲ ਹੈ YouTube 'ਤੇ, ਪਸ਼ੂਆਂ ਦੇ ਚੈਨਲ ਆ ਉਹਨਾਂ ਦਾ, ਤਾਂ ਜਿੰਨੇ ਵੀ ਉਹਨਾਂ ਦੇ ਲਿੰਕ ਜੁੜੇ ਆ ਇੱਧਰ ਏਰੀਏ 'ਚ ਉਹਨਾਂ ਦੀ ਕਾਫੀ ਪਹਿਚਾਣ ਆ। ਤਾਂ ਉਹ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਪੱਤਰਕਾਰ ਆ ਗਏ ਅਤੇ ਮੈਨੂੰ ਇੱਕ ਗੱਲ ਦਾ ਨਹੀਂ ਸੀ ਪਤਾ, ਉਹਨਾਂ ਨੇ ਮੈਨੂੰ ਸਰਪ੍ਰਾਈਜ਼ ਹੀ ਦਿੱਤਾ ਸੀ। ਭਾਈ ਉਸ ਜਿਸ ਦਿਨ ਤੋਂ ਮੇਰੀ ਪਹਿਲੀ ਵੀਡੀਓ ਆਈ, ਤਾਂ ਉਹ ਫਿਰ ਉਹ ਉਹ ਵੀਡੀਓ ਵੇਖ ਕੇ ਹੋਰ ਕਾਫੀ ਲੋਕ ਮੇਰੇ ਵੀਡੀਓ ਪੱਤਰਕਾਰ ਮੇਰੇ ਨਾਲ ਜੁੜੇ ਅਤੇ ਵੀਡੀਓ ਬਣਾ ਕੇ ਜਾਂਦੇ ਰਹੇ, ਦੁਨੀਆ 'ਚ ਮੇਰਾ ਕੰਮ ਬਣਿਆ। ਤਾਂ ਉਹ ਇਹੀ ਮੈਨੂੰ ਪਹਿਚਾਣ ਮਿਲੀ, ਫਿਰ ਵੀਡੀਓ ਦੇ ਕਰਕੇ ਮੈਨੂੰ ਪਹਿਚਾਣ ਮਿਲੀ।
ਬਿਲਕੁਲ ਜੀ, ਤੁਸੀਂ ਪਹਿਚਾਣ ਦੀ ਗੱਲ ਕੀਤੀ ਹੈ ਵੀ ਅਮਰ ਸਿੰਘ ਚਮਕੀਲਾ ਦੀ ਤੁਹਾਨੂੰ ਪਹਿਚਾਣ ਬਣੀ ਆ, ਤੇ ਦਰਸ਼ਕਾਂ ਨਾਲ ਗੀਤ ਜ਼ਰੂਰ ਸਾਂਝਾ ਕਰ ਦਿਓ ਦੋ ਲਾਈਨਾਂ ਜਿਹੜੇ ਅਮਰ ਸਿੰਘ ਚਮਕੀਲੇ ਦੀਆਂ, ਜਿਹੜਾ ਤੁਸੀਂ ਅਕਸਰ ਗੁਣਗੁਣਾਉਂਦੇ ਹੋ ਜਾਂ ਅਕਸਰ ਤੁਸੀਂ ਉਹ ਗੀਤ ਗਾਉਂਦੇ ਹੋ, ਚਾਹੇ ਉਹ ਧਾਰਮਿਕ ਹੈ ਚਾਹੇ ਕੋਈ ਵੀ ਆ, ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਗੀਤ ਦੀਆਂ।
ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ। ਕੀਤੀ ਇਲਤ ਫਰੰਗੀਆਂ ਕੀ ਵਰਤਿਆ ਭਾਣਾ, ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ। ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾਲ ਲਾਉਂਦਾ, ਹਾਈ ਕੋ ਰਾਮ ਰਹੀਮ ਆਏ ਗੱਲ ਬੈ ਸਮਝਾਉਂਦਾ। ਰਸਤੇ ਵੱਖੋ ਵੱਖਰੇ ਪਰ ਇੱਕ ਟਿਕਾਣਾ, ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ।
ਬਿਲਕੁਲ ਜੀ। ਤੇ ਗੱਲ ਕਰੀਏ ਪ੍ਰਭ ਅਜਨਾਲਾ ਜੀ, ਅ, ਦਲਜੀਤ ਵੱਲੋਂ ਫਿਲਮ ਫਰਮਾਈ ਗਈ ਆ ਅਮਰ ਸਿੰਘ ਚਮਕੀਲੇ ਦੀ ਜ਼ਿੰਦਗੀ ਉੱਤੇ, ਉਹ 'ਚ ਸਾਰੀ ਜ਼ਿੰਦਗੀ ਦਿਖਾਇਆ ਗਿਆ ਵੀ ਕਿਸ ਤਰ੍ਹਾਂ ਅਮਰ ਸਿੰਘ ਚਮਕੀਲਾ ਬਣੇ ਨੇ, ਕਿਸ ਤਰ੍ਹਾਂ ਗੀਤ ਗਾਉਂਦੇ ਸੀ। ਤੇ ਮੈਨੂੰ ਇਹ ਦੱਸੋ ਵੀ ਅ, ਦਲਜੀਤ ਨੂੰ, ਅ, ਦਲਜੀਤ ਦੋਸਾਂਝ ਨੂੰ ਜਿਹੜਾ ਚਮਕੀਲੇ ਦਾ ਰੋਲ ਕਰਨਾ ਪਿਆ, ਪਰ ਕੀ ਜੇ ਲੱਗਦਾ ਨਹੀਂ ਜੇਕਰ ਤੁਸੀਂ ਅ, ਚਮਕੀਲੇ ਦਾ ਰੋਲ ਕਰਦੇ ਤੇ ਜ਼ਿਆਦਾ ਵਧੀਆ ਕਰਦੇ, ਕਿਉਂਕਿ ਉਹਨਾਂ ਨੂੰ ਤੇ ਬਣ- ਬਣਨਾ ਪਿਆ, ਤੁਸੀਂ ਤੇ ਅਮਰ ਚਮਕੀਲਾ ਲੱਗਦੇ ਵੀ ਹੋ, ਕਿਸ ਤਰ੍ਹਾਂ ਦੇਖਦੇ ਚੀਜ਼ ਨੂੰ ਲੈ ਕੇ?
ਅਕਸਰ ਹੀ ਮੇਰੀ Instagram 'ਤੇ ਲੋਕ ਜਿਹੜੀ ਵੀ ਮੈਨੂੰ ਵੀਡੀਓ ਦੇਖਦੇ ਆ, ਸਪੋਰਟ ਕਰਦੇ ਆ ਵੀਰ ਭਰਾ। ਮੇਰੀ Instagram I D ਆ ਅਮਰ ਪਾ ਕੇ ਅੱਗੇ ਸਲੈਸ਼ ਆ, ਫਿਰ ਸਮਕੀਲਾ ਚ ਸਿੰਘ ਪਾ ਕੇ ਦੋ ਸਲੈਸ਼ ਆ, ਫਿਰ ਚਮਕੀਲਾ ਪਾ, ਹੈ ਨਾ ਜੀ, ਚਮਕੀਲਾ, ਅਮਰ ਸਿੰਘ ਚਮਕੀਲਾ। ਤਾਂ ਉਹ ਜਿੰਨੇ ਵੀ ਵੀਡੀਓ ਦੇਖਦੇ ਆ ਤਾਂ ਬਾਈ ਸਾਰੇ ਇਹੀ ਗੱਲ ਕਹਿੰਦੇ ਕਿ ਬਾਈ ਤੈਨੂੰ ਹੋਣਾ ਚਾਹੀਦਾ ਇਹ ਫਿਲਮ ਵਿੱਚ।
ਤੇ ਮੈਨੂੰ ਇਹ ਦੱਸੋ ਵੀ ਅਮਰ ਸਿੰਘ ਚਮਕੀਲੇ ਵਾਂਗੂ ਅਸੀਂ ਦੇਖਿਆ ਤੁਸੀਂ ਕੱਪੜੇ ਪਾਉਂਦੇ ਹੋ, ਉਹਨਾਂ ਵਾਂਗੂ ਹੇਅਰ ਸਟਾਈਲ ਵਰਤਦੇ ਹੋ, ਉਹਨਾਂ ਵਾਂਗੂ ਦਾੜ੍ਹੀ ਦਾ ਸਟਾਈਲ ਆ, ਅੱਖਾਂ 'ਚ ਮੈਨੂੰ ਲੱਗਦਾ ਸ਼ਾਇਦ ਕੱਜਲ ਪਾਉਂਦੇ, ਮੈਨੂੰ ਲੱਗਦਾ ਬਿਲਕੁਲ ਤੁਸੀਂ ਉਹ ਗੋਡ ਗਿਫਟ ਹੀ ਹੈ, ਪਰ ਲੱਗਦਾ ਅੱਖਾਂ ਜਿਹੜੀਆਂ ਤੁਹਾਡੀਆਂ ਨਸ਼ੀਲੀਆਂ ਅੱਖਾਂ ਲੱਗਦੀਆਂ ਨੇ।
ਨਹੀਂ, ਗੋਡ ਗਿਫਟ ਆ ਜੀ।
ਤੇ ਮੈਨੂੰ ਇਹ ਦੱਸੋ ਵੀ ਕਿਸ ਤਰ੍ਹਾਂ ਇਹ ਸਾਰਾ ਪਹਿਰਾਵਾ ਕਰਦੇ ਹੋ, ਕਿਸ ਤਰ੍ਹਾਂ ਗੈਟਅਪ ਤਿਆਰ ਕਰਦੇ ਹੋ, ਪਿਛਲੀਆਂ ਇਹਨਾਂ ਦੀਆਂ ਫਿਲਮਾਂ ਵੇਖਦੇ ਹੋ, ਫੋਟੋਆਂ ਵੇਖਦੇ ਹੋ, ਕਿੱਥੋਂ ਜਿਹੜੇ ਕੱਪੜੇ ਲਿਆਉਂਦੇ ਹੋ, ਕੋਈ ਵੱਖਰੀ ਦੁਕਾਨ ਹੁੰਦੀ ਆ, ਵੱਖਰਾ ਦੁਕਾਨ ਆ ਜਾਂ ਕੋਈ ਜਿੱਥੇ ਤੁਸੀਂ ਹੇਅਰ ਸਟਾਈਲ ਤਿਆਰ ਕਰਦੇ ਹੋ, ਤੇ ਕਿੰਨਾ ਸਮਾਂ ਲੱਗ ਜਾਂਦਾ ਤੁਹਾਨੂੰ ਉਹਨਾਂ ਵਾਂਗੂ ਤਿਆਰ ਹੋਣ ਲੱਗਿਆ?
ਜਿਹੜਾ ਤਾਂ ਹੇਅਰ ਸਟਾਈਲ ਆ ਮੇਰੇ ਉਸਤਾਦ ਜੀ ਨੇ ਰਖਵਾਇਆ ਸੀ ਇਹ ਮੇਰਾ। ਪਹਿਲਾਂ ਤਾਂ ਮੇਰੇ ਵੱਡੇ ਵਾਲ ਰਖਵਾਏ, ਫਿਰ ਉਹਦੀ ਸੈਟਿੰਗ ਕੀਤੀ ਗਈ ਤੇ ਉਸਤਾਦ ਜੀ ਦੀ ਮਰਜ਼ੀ ਨਾਲ।
ਅੱਛਾ,
ਮੈਂ ਕਿਹੜਾ ਦੇਖਿਆ ਸੀ ਚਮਕੀਲਾ ਜੀ ਦੇ ਕਿੱਦਾਂ ਸਟਾਈਲ ਹੈ ਨਾ ਜੀ, ਕਿ ਹੇਅਰ ਸਟਾਈਲ ਹੀ ਕਿੱਦਾਂ, ਉਹਨਾਂ ਨੂੰ ਪਤਾ ਸੀ ਉਸਤਾਦ ਜੀ ਨੂੰ, ਤੇ ਉਹਨਾਂ ਨੇ ਖੁਦ ਮੇਰਾ ਹੇਅਰ ਸਟਾਈਲ ਰਖਾਇਆ। ਔਰ ਕੱਪੜਿਆਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਤਾਂ ਮੈਂ ਜੀਨ ਦੀ ਪੈਂਟ ਪਾਉਂਦਾ ਸੀ, ਜਿੱਦਾਂ ਅੱਜ ਕੱਲ੍ਹ ਮੁੰਡੇ ਆਮ ਪਾਉਂਦੇ ਆ। ਤੇ ਇੱਦਾਂ ਮੈਂ ਉਸਤਾਦ ਜੀ ਘਰ ਗਿਆ ਸੀ ਆਪਣੇ ਉਸਤਾਦ ਕੇਸਰ ਸਿੰਘ ਟਿੱਕੀ ਜੀ ਦੇ, ਤਾਂ ਮੈਂ ਨਹਾ ਕੇ ਬਾਹਰ ਨਿਕਲਿਆ ਤਾਂ ਉਹ ਪੈਂਟ ਪਾਈ ਤੇ ਬਨੈਣ ਪਾਈ ਵਾਈਟ ਕਲਰ ਦੀ, ਤਾਂ ਆਪਣਾ ਇੱਦਾਂ ਹੀ ਹੇਅਰ ਸਟਾਈਲ ਮੈਂ ਵਾਹ ਰਿਹਾ ਸੀ, ਤਾਂ ਉਹ ਮੇਰੇ ਵੱਲ ਦੇਖੀ ਜਾ ਰਿਹਾ ਸੀ। ਤਾਂ ਉਹ ਮੈਨੂੰ ਕਹਿੰਦੇ ਪ੍ਰਭ ਇੱਦਾਂ ਕਰ ਵੀ ਆਹ ਸ਼ਰਟ ਪਾ। ਉਹਨਾਂ ਦੀ ਸ਼ਰਟ ਅੱਜ ਵੀ ਮੇਰੇ ਕੋਲ ਆ, ਤਾਂ ਉਹ ਪਾਈ ਤਾਂ ਉਹ ਕਹਿ ਸੇਮ ਉਹੀ ਲੱਗਦਾ। ਮੈਂ ਕੀ ਕਹਿ ਰਿਹਾ? ਕੁਛ ਨਹੀਂ, ਕੁਛ ਨਹੀਂ। ਅਤੇ ਬਾਅਦ ਵਿੱਚ ਫਿਰ ਉਸ ਦਿਨ ਤੋਂ ਕਹਿੰਦੇ ਕਿ ਪ੍ਰਭ ਇਹੀ ਪਾਇਆ ਕਰ ਸ਼ਰਟਾਂ। ਫਿਰ ਉਹ ਉਸ ਦਿਨ ਤੋਂ ਮੈਂ ਇਹੀ ਸ਼ਰਟਾਂ ਪਾਉਣੀ ਸਟਾਰਟ ਕਰ ਦਿੱਤੀਆਂ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਜਦੋਂ ਪ੍ਰਭ ਅਜਨਾਲਾ ਜਦੋਂ ਅ, ਪਿੰਡੋਂ ਬਾਹਰ ਜਾਂਦਾ ਵਾ, ਕਿਤੇ ਕੰਮਕਾਰ ਵਾਸਤੇ ਜਾਂਦਾ, ਅਜਨਾਲੇ ਜਾਂਦਾ, ਅੰਮ੍ਰਿਤਸਰ ਜਾਂਦਾ, ਤੇ ਲੋਕ ਕਿੰਨਾ ਕੁ ਪਿਆਰ ਕਰਦੇ ਨੇ, ਲੋਕ ਕਿੰਨਾ ਕੁ ਫੇਮਸ ਕਰਦੇ ਆ, ਲੋਕ ਕਿੰਨਾ ਕੁ ਪਛਾਣ ਜਾਂਦੇ ਨੇ ਵੀ ਯਾਰ ਇਹ ਕਿਤੇ ਸ਼ਕਲ ਵੇਖੀ ਆ, ਕਿਤੇ ਚਿਹਰਾ ਵੇਖਿਆ ਵਾ, ਅਮਰ ਸਿੰਘ ਚਮਕੀਲੇ ਦਾ ਬੜਾ ਮਿਲਦਾ ਵਾ, ਲੋਕਾਂ 'ਚ ਕਿੰਨਾ ਕੁ ਭੁਲੇਖਾ ਪੈਂਦਾ ਚੀਜ਼ ਨੂੰ ਲੈ ਕੇ?
ਵੈਸੇ ਵੀ ਤਾਂ ਜਿਹੜਾ ਚਿਹਰਾ ਹੈ ਨਾ ਜੀ ਮਿਲਦਾ ਵਾ, ਭੁਲੇਖਾ ਤਾਂ ਪੈਂਦਾ। ਵੈਸੇ ਜਿਹੜੀ ਇੰਟਰਵਿਊ ਵਗੈਰਾ ਹੋਈਆਂ, Instagram 'ਤੇ ਫੇਮਸ ਹੋਇਆ, ਉਹਦੇ ਕਰਕੇ ਥੋੜ੍ਹੀ ਜ਼ਿਆਦਾ ਚਰਚਾ 'ਚ ਆ ਕੰਮ। ਹਾਂਜੀ, ਤਾਂ ਕਈ ਬੰਦੇ ਵੇਖ ਲਏ ਬਈ ਇਹਦੀ ਵੀਡੀਓ ਦੇਖੀ ਸੀ, ਤਾਂ ਕਈ ਫੋਟੋ ਵੀ ਖਿਚਾਉਣ ਡੈ ਪੈਂਦੇ ਆ। ਇਹ ਸੱਚ ਮੈਨੂੰ ਗੱਲ ਚੇਤੇ ਆਈ ਆ, ਇਹ ਅਨੰਦਪੁਰ ਸਾਹਿਬ ਮੇਲਾ ਲੰਘ ਕੇ ਗਿਆ ਜੀ, ਹੋਲਾ ਮਹੱਲਾ। ਸਾਡੇ ਪਿੰਡ ਦੇ ਮੁੰਡੇ ਹੀ, ਇੱਕ ਛੋਟਾ ਜਿਹਾ ਮੁੰਡਾ ਜੱਟਾਂ ਜੱਟਾਂ ਸਿੱਖਾਂ ਦਾ ਮੁੰਡਾ, ਉਹਨੂੰ ਟਰੈਕਟਰਾਂ ਦਾ ਬਹੁਤ ਸ਼ੌਂਕ ਆ। ਤਾਂ ਉਹ ਉੱਥੇ ਗਿਆ ਅਤੇ ਇੱਕ ਨਾ ਮੁੰਡਾ ਹੀ ਫੇਮਸ, ਉਹ ਨਾ ਕਾਫੀ ਮੋਡੀਫਾਈ ਅੱਠ ਸੌ ਪਚਵੰਜਾ ਟਰੈਕਟਰ ਉਹਦੇ ਕੋਲ, ਤਾਂ ਕਾਫੀ ਮੋਡੀਫਾਈ ਉਹਨੇ ਟਰੈਕਟਰ ਕੀਤਾ। ਤਾਂ ਉਹਦੀਆਂ ਅਕਸਰ Instagram 'ਤੇ ਵੀਡੀਓ ਵਾਇਰਲ ਹੁੰਦੀਆਂ, ਹੈਪੀ ਇੱਦਾਂ ਕਰਕੇ ਕੁਛ ਨਾਮ ਉਹਦਾ। ਤਾਂ ਆਹ ਮੁੰਡਾ ਉਹਦਾ ਬਹੁਤ ਵੱਡਾ ਫੈਨ ਸੀ ਸਾਡੇ ਪਿੰਡ ਦਾ ਛੋਟਾ ਜਿਹਾ। ਤਾਂ ਉਹਨੇ ਕਿਤੇ ਮੇਲੇ 'ਚ ਉਹਨੂੰ ਦੇਖ ਲਿਆ, ਤਾਂ ਕਹਿੰਦਾ ਬਾਈ ਮੈਂ ਤੁਹਾਡਾ, ਉਹਦੀ ਬਾਂਹ ਫੜ ਲਈ ਜਾ ਕੇ, ਭੀੜ ਸੀ, ਮੈਨੂੰ ਆਣ ਕੇ ਦੱਸਿਆ ਵੀ ਉਹਨੇ, ਕਹਿੰਦਾ ਕਿ ਬਾਈ ਮੈਂ ਤੁਹਾਡਾ ਬਹੁਤ ਤਕੜਾ ਫੈਨ, ਤੁਹਾਡੀਆਂ ਵੀਡੀਓ Instagram 'ਤੇ ਦੇਖਿਆ। ਕਹਿੰਦਾ ਠੀਕ ਆ, ਫਿਰ ਫੋਟੋ ਫਾਟੋ ਖਿਚਾਈ। ਉਸ ਤੋਂ ਬਾਅਦ ਕਹਿੰਦੇ ਕਿ ਬਈ ਤੁਸੀਂ ਕਿੱਥੋਂ? ਕਹਿੰਦਾ ਅਸੀਂ ਅਜਨਾਲੇ। ਉਹ ਕਹਿੰਦਾ ਬਈ ਉਹ ਉਹ ਜਿਹੜਾ ਤੁਹਾਡੇ ਏਰੀਆ ਦਾ ਅਜਨਾਲੇ ਦਾ ਚਮਕੀਲਾ ਵੀ ਹੈਗਾ, ਜਿਹੜਾ ਚਮਕੀਲੇ ਦੇ ਗਾਣੇ ਗਾਉਂਦਾ। ਆਂਦਾ ਉਹ ਕਹਿੰਦਾ ਮੇਰਾ ਚਾਚਾ ਹੀ ਆ। ਉਸ ਤੋਂ ਬਾਅਦ ਕਹੇ ਉਹਨਾਂ ਫਿਰ ਉਹਦੇ ਨਾਲ ਫੋਟੋਆਂ ਖਿਚਾਉਣੀਆਂ ਸਟਾਰਟ ਕਰਤੇ। ਮੈਨੂੰ ਉਹਨਾਂ ਆਣ ਕੇ ਦੱਸਿਆ, ਮੈਨੂੰ ਬਹੁਤ ਵਧੀਆ ਲੱਗਾ।
ਫਿਰ ਕਿੰਨਾ ਕੁ ਮਨ ਨੂੰ ਚੰਗਾ ਲੱਗਦਾ ਜਦੋਂ ਪ੍ਰਭ ਅਜਨਾਲਾ ਨੂੰ ਕੋਈ ਨਹੀਂ ਸੀ ਜਾਣਦਾ, ਰਾਜੀਆਂ ਪਿੰਡ ਦੇ ਛੋਟਾ ਜਿਹਾ ਪਿੰਡ ਦੇ ਰਹਿਣ ਵਾਲੇ ਨੂੰ ਅੱਜ ਚਮਕੀਲੇ ਦਾ ਲੱਗ ਨਾਂ ਲੱਗ ਗਿਆ, ਚਮਕੀਲੇ ਦਾ ਚਿਹਰਾ ਲੱਗ ਗਿਆ, ਚਮਕੀਲੇ ਦੀ ਸ਼ਕਲਾਂ ਲੱਗ ਗਈਆਂ ਤੇ ਅੱਜ ਲੋਕੀ ਫੇਮਸ ਹੋ ਗਏ ਨੇ, ਲੋਕ ਜਾਣਨ ਲੱਗ ਪਏ ਨੇ, ਲੋਕ ਪਛਾਣ ਲੱਗ ਪਏ ਨੇ, ਲੋਕ ਫੋਟੋਆਂ ਲਵਾਉਣ ਲੱਗ ਪਏ ਨੇ। ਫਿਰ ਮਨ ਨੂੰ ਕਿੰਨਾ ਕੁ ਚੰਗਾ ਲੱਗਦਾ ਇਸ ਚੀਜ਼ ਨੂੰ ਲੈ ਕੇ?
ਬਹੁਤ ਵਧੀਆ ਲੱਗਦਾ ਜੀ, ਪਹਿਚਾਣ ਮਿਲਣੀ ਹੈ ਨਾ ਜੀ। ਤਾਂ ਜੇ ਸਾਡੇ ਵਰਗੇ ਨੂੰ ਤਾਂ ਕੋਈ ਜਾਣਦਾ ਵੀ ਨਹੀਂ, ਅੱਜ ਹਰ ਕੋਈ ਜਾਣਦਾ ਇੱਕ ਚਮਕੀਲਾ ਉਸਤਾਦ ਜੀ ਦੇ ਨਾਂ ਕਰਕੇ। ਤਾਂ ਬਾਕੀ ਚਲੋ ਪਰਮਾਤਮਾ ਨੇ ਸ਼ਕਲ ਆਵਾਜ਼ ਦਿੱਤੀ ਆ, ਤਾਂ ਅਸੀਂ ਉਹਨਾਂ ਦੀ ਚਰਨਾਂ ਦੀ ਧੂੜ ਵਰਗੇ ਵੀ ਨਹੀਂ, ਉਹ ਚੀਜ਼ ਬਣ ਤਾਂ ਨਹੀਂ ਸਕਦੇ, ਪਰ ਕੋਸ਼ਿਸ਼ ਇਹ ਹੈ ਕਿ ਉਹਨਾਂ ਦੀ ਆਵਾਜ਼ ਨੂੰ ਨਵੇਂ ਰੂ ਨਵੇਂ ਗਾਣੇ ਵਿੱਚ ਲੈ ਕੇ ਆਇਆ ਜਾਵੇ।
ਪਰ ਗੱਲ ਕਰੀਏ ਪ੍ਰਭ ਅਜਨਾਲਾ ਜੀ, ਅਸੀਂ ਅਕਸਰ ਦੇਖਦੇ ਵੀ ਚਮਕੀਲਾ ਜੀ ਨੂੰ ਵੀ ਜਿਹੜਾ ਕਿ ਲੱਚਰ ਗੀਤ ਗਾਉਣ ਤੋਂ ਲੈ ਕੇ ਉਹਨਾਂ ਨੂੰ ਜਿਹੜਾ ਸੀ ਮਤਲਬ ਮਾਰਿਆ ਗਿਆ ਸੀ। ਤੁਸੀਂ ਵੀ ਉਸੇ ਰਾਹ ਤੁਰ ਗਏ ਹੋ। ਤੁਸੀਂ ਚਲੋ ਭਾਵੇਂ ਨਹੀਂ ਲੱਚਰ ਗੀਤ ਗਾਉਂਦੇ, ਪਰ ਤੁਹਾਡੀ ਸ਼ਕਲ ਕਹਿੰਦੇ ਵੀ ਚਮਕੀਲਾ ਫਿਰ ਵਾਪਸ ਆ ਗਿਆ, ਬੈਕ ਚਮਕੀਲਾ। ਤੇ ਕੀ ਲੱਗਦਾ ਨਹੀਂ ਵੀ ਲੋਕਾਂ ਦੇ ਮਨਾਂ 'ਚ ਇਹ ਸਵਾਲ ਵੀ ਹੋਊਗਾ ਵੀ ਇਸ ਚੀਜ਼ ਨੂੰ ਲੈ ਕੇ ਵੀ ਚਮਕੀਲਾ ਫਿਰ ਵਾਪਸ ਆ ਗਿਆ, ਜਾਂ ਕੀ ਲੱਗਦਾ ਨਹੀਂ ਕਿਤੇ ਦੁਸ਼ਮਣੀਆਂ ਇਹ ਚੀਜ਼ ਨੂੰ ਵੱਧ ਗਈਆਂ? ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ, ਤੁਸੀਂ ਕੀ ਕੀ ਸੋਚਦੇ ਇਹਦੇ ਬਾਰੇ?
ਉਹ ਸਮੇਂ 'ਚ ਤਾਂ ਅੱਜ ਦੇ ਸਮੇਂ 'ਚ ਬਹੁਤ ਜ਼ਿਆਦਾ ਫਰਕ ਆ। ਉਹ ਸਮੇਂ 'ਚ ਚੱਲਦਾ ਸੀ ਹਾਸਾ ਮਜ਼ਾਕ ਚੱਲਦਾ ਸੀ, ਤਾਂ ਅਕਸਰ ਜਦੋਂ ਵਿਆਹ ਵੀ ਹੁੰਦੇ ਸੀ ਅਤੇ ਬੀਬੀਆਂ ਵੀ ਚਾਰ ਇਕੱਠੀਆਂ ਹੋ ਜਾਂਦੀਆਂ, ਹਾਸੇ ਮਜ਼ਾਕ ਵਾਲੀਆਂ ਬੋਲੀਆਂ ਵੀ ਪਾਉਂਦੀਆਂ ਸੀ, ਹੈ ਨਾ ਜੀ। ਤਾਂ ਅੱਜ ਸਮਾਂ ਬਦਲ ਗਿਆ ਜੀ, ਅੱਜ ਕੱਲ੍ਹ ਮੀਡੀਆ ਦਾ ਆ ਗਿਆ ਜੀ। ਤਾਂ ਮੀਡੀਆ ਵਿੱਚ ਥੋੜ੍ਹੀ ਆਪਾਂ ਇੰਟਰਵਿਊ ਵਿੱਚ ਵੀ ਕੋਈ ਮਾੜਾ ਕੋਈ ਗੱਲ ਨਿੱਕੀ ਮੋਟੀ ਕਰ ਦਿੰਦਾ, ਇਸ਼ੂ ਬਣ ਜਾਂਦਾ। ਅਤੇ ਸਟੇਜ 'ਤੇ ਵੀ ਜਦੋਂ ਕੋਈ ਵੀ ਕਲਾਕਾਰ ਕੋ ਕਲਾਕਾਰ ਜਦੋਂ ਲਾਈਵ ਲਾਉਂਦਾ, ਤਾਂ ਉਹਦੇ ਵਿੱਚ ਵੀ ਬੜੇ ਧਿਆਨ ਨਾਲ ਗੱਲ ਕਰਨੀ ਪੈਂਦੀ ਹੈ। ਅਗਰ ਕੋਈ ਵੀ ਵੱਧ ਘੱਟ ਗੱਲ ਹੋ ਜਾਂਦੀ ਹੈ ਤਾਂ ਉਹਦਾ ਬਹੁਤ ਤਕੜਾ ਇਸ਼ੂ ਬਣ ਜਾਂਦਾ। ਇਸ ਕਰਕੇ ਮੈਂ ਕਹਿ ਰਿਹਾ ਕਿ ਇੰਟਰਵਿਊ ਜਿਹੜਾ ਵੀਰ ਭਰਾ ਦੇਖ ਰਿਹਾ ਵਾ ਅਤੇ ਤੁਹਾਡਾ ਛੋਟਾ ਭਰਾ ਵਾ, ਜੇ ਨਿੱਕੀ ਗੱਲ ਹੋ ਜਾਂਦੀ ਤਾਂ ਆਪਣਾ ਬੱ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ, ਔਰ ਬਜ਼ੁਰਗ ਦੇਖ ਰਹੇ ਤਾਂ ਆਪਣਾ ਬੱਚਾ ਸਮਝ ਕੇ ਮਾਫ ਕਰ ਦਿਓ।
ਤੇ ਪ੍ਰਭ ਅਜਨਾਲਾ ਕਿਸ ਤਰ੍ਹਾਂ ਗੀਤ ਗਾਵੇਗਾ? ਚਮਕੀਲੇ ਦੇ ਰਾਹ ਚੱਲੇਗਾ ਕਿ ਜਾਂ ਥੋੜ੍ਹੀ ਵੱਖਰੀ ਪਛਾਣ ਬਣਾਏਗਾ ਆਪਣੀ ਗਾਣਿਆਂ ਦੀ?
ਤਾਂ ਵੈਸੇ ਮੈਨੂੰ ਗਾਈਡ ਕਰਦੇ ਸੀ ਮੇਰੇ ਉਸਤਾਦ ਕੇਸਰ ਸਿੰਘ ਟਿੱਕੀ ਜੀ, ਤਾਂ ਉਹਨਾਂ ਨੇ ਮੈਨੂੰ ਗੀਤ ਲਿਖ ਲਿਖਵਾਏ ਵੀ ਆ, ਉਹ ਮੈਂ ਅੱਗੇ ਲੈ ਕੇ ਆ ਆ ਰਿਹਾ ਵਾਂ। ਤਾਂ ਹੁਣ ਵੀ ਮੇਰਾ ਗੀਤ ਟਕੂਆ ਟਕੂਆ ਟੂ ਆ ਰਿਹਾ ਵਾ, ਤਾਂ ਉਹ ਲਿਖਿਆ ਖੁਦ ਹੀ ਆ ਮੈਂ, ਉਹੀ ਸਟੋਰੀ ਆ, ਉਹਦੀ ਅੱਗੇ ਸਟੋਰੀ ਕੀਤੀ ਆ। ਜਿੱਦਾਂ ਚਮਕੀਲਾ ਜੀ ਉਸਤਾਦ ਜੀ ਨੇ ਟਕੋ ਟਕੋ ਸਟੋਰੀ ਲਿਖੀ ਸੀ, ਤਾਂ ਉਸ ਤੋਂ ਅਗਲੀ ਸਟੋਰੀ ਮੈਂ ਲਿਖੀ ਖੁਦ। ਤਾਂ ਉਹ ਮੇਰਾ ਅਠਾਈ ਤਰੀਕ ਨੂੰ, ਅਠਾਈ ਮਾਰਚ ਨੂੰ ਮੇਰਾ ਗੀਤ ਆ ਰਿਹਾ ਟਕੋ ਟਕਾ ਟੂ।
ਠੀਕ ਹੈ। ਤੇ ਹੁਣ ਪ੍ਰਭ ਅਜਨਾਲਾ, ਚਮਕੀਲੇ ਦਾ ਗੀਤ ਜਿਹੜੇ ਕਿ ਮਨਪਸੰਦ ਗੀਤ ਸੀ, ਜਿਹੜਾ ਤੁਸੀਂ ਅਕਸਰ ਰਿਹਰਸਲ ਕਰਦੇ ਹੋ, ਅਕਸਰ ਗਾਉਂਦੇ ਹੋ, ਉਹਨਾਂ ਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰਦੇ ਹੋ ਸਾਡੇ ਦਰਸ਼ਕਾਂ ਨਾਲ, ਜਿਹੜਾ ਤੁਹਾਡਾ ਮਨਪਸੰਦ ਗੀਤ ਹੋਵੇ ਜੀ।
ਦੋ ਦਿਲ ਤਾਂ ਜੁੜ ਗਏ ਨੀ, ਪਰ ਨਹੀਂ ਮਿਲੀਆਂ ਤਕਦੀਰਾਂ, ਲੱਖਾਂ ਰਾਂਝੇ ਤੁਰ ਗਏ ਨੀ, ਇੱਥੇ ਰਹਿਣ ਬਲਕਦੀਆਂ ਹੀਰਾਂ। ਸੁਣ ਬਖਸ਼ਣ ਹਾਰੀਏ ਨੀ, ਸੁਣ ਬਖਸ਼ਣ ਹਾਰੀਏ ਨੀ, ਸੌ ਤੇਰੀ ਢਹਿ ਗਈ ਢੇਰੀ। ਜਦੋਂ ਪਹਿਲੀ ਲਾਮ ਪੜੀ ਨੀ ਭੁੱਬ ਨਿਕਲ ਗਈ ਮੇਰੇ, ਜਦੋਂ ਪਹਿਲੀ ਲਾਮ ਪੜੀ ਨੀ ਭੁੱਬ ਨਿਕਲ ਗਈ ਮੇਰੇ। ਚਿੱਤ ਭਰ ਭਰ ਆਉਂਦਾ ਨੀ, ਹਾਏ ਤੂੰ ਰੋਂਦੀ ਝੱਲ ਨਾ ਹੋਵੇਂ, ਰੋਂਦੀ ਝੱਲ ਨਾ ਹੋਵੇਂ। ਕਰ ਸਬਰ ਸਬੂਰੀ ਨੀ, ਕਿਉਂ ਸੁੱਖੀ ਸਾਂਦੀ ਰੋਵੇਂ, ਸੁੱਖੀ ਸਾਂਦੀ ਰੋਵੇਂ। ਆ ਲੱਗ ਜਾ ਸੀਨੇ ਨੀ, ਹਾਏ ਤੂੰ ਆਵੇਂ ਯਾਦ ਬਥੇਰੇ। ਜਦੋਂ ਪਹਿਲੀ ਲਾਮ ਪੜੀ ਨੀ ਭੁੱਬ ਨਿਕਲ ਗਈ ਮੇਰੇ, ਜਦੋਂ ਪਹਿਲੀ ਲਾਮ ਪੜੀ ਨੀ ਭੁੱਬ ਨਿਕਲ ਗਈ ਮੇਰੇ।
ਬਿਲਕੁਲ ਜੀ, ਬਹੁਤ ਪਿਆਰੀ ਆਵਾਜ਼ ਹੈ, ਐਂ ਲੱਗਦਾ ਜਿਵੇਂ ਵੀ ਅਸੀਂ ਚਮਕੀਲਾ ਸਾਹਿਬ ਦੇ ਨਾਲ ਹੀ ਇੰਟਰਵਿਊ ਕਰ ਰਹੇ ਹਾਂ, ਇੱਕਦਮ ਸਾਡੀ ਅ, ਮਨ ਨੂੰ ਇਹ 'ਚ ਹੀ ਲੱਗ ਰਿਹਾ। ਤੇ ਮੈਨੂੰ ਇਹ ਦੱਸੋ ਵੀ ਅ, ਕੇਸਰ ਸਿੰਘ ਟਿੱਕੀ, ਕਹਿੰਦੇ ਵੀ ਚਮਕੀਲਾ ਸਾਹਿਬ ਨੂੰ ਬਣਾਉਣ ਵਾਲੇ ਕੇਸਰ ਸਿੰਘ ਟਿੱਕੀ ਸੀ, ਤੇ ਮੈਨੂੰ ਦੱਸੋ ਵੀ ਪ੍ਰਭ ਅਜਨਾਲਾ ਨੂੰ ਪ੍ਰਭ ਚਮਕੀਲਾ ਬਣਾਉਣ ਵਾਲੇ ਕੌਣ ਨੇ? ਕੌਣ ਸੀ ਤੁਹਾਡਾ, ਤੁਹਾਨੂੰ ਅੱਜ ਇਸ ਲਾਈਨ 'ਚ ਲਿਆਉਣ ਵਾਲੇ? ਤੁਹਾਡਾ ਅੱਜ ਨਾਮ ਫੇਮ ਬਣ ਗਿਆ, ਤੁਹਾਡੀ ਪਹਿਚਾਣ ਬਣ ਗਈ ਆ ਚਮਕੀਲਾ ਦੇ ਨਾਂ ਤੇ, ਕੌਣ ਹੈ ਤੁਹਾਡੀ ਇਸ ਪਿੱਛੇ ਬੁਲੰਦੀਆਂ ਪਿੱਛੇ?
ਸਭ ਤੋਂ ਪਹਿਲਾਂ ਤਾਂ ਮੇਰੇ ਉਸਤਾਦ ਕੇਸਰ ਸਿੰਘ ਟਿੱਕੀ ਜੀ ਆ, ਜਿਨ੍ਹਾਂ ਨੇ ਮੈਨੂੰ ਸਿੱਖਿਆ ਦਿੱਤੀ, ਗਾਉਣ ਦਾ ਤਰੀਕਾ ਦੱਸਿਆ। ਜਿੱਦਾਂ ਕਿ ਅਮਰ ਸਿੰਘ ਚਮਕੀਲਾ ਨੂੰ ਉਹ ਰਿਆਜ਼ ਕਰਾਉਂਦੇ ਰਹੇ, ਸੇਮ ਮੈਨੂੰ ਵੀ ਇੱਦਾਂ ਰਿਆਜ਼ ਕਰਾਈ ਔਰ ਮੇਰੇ ਘਰ ਵੀ ਆਉਂਦੇ ਰਹੇ। ਅਤੇ ਉਹ ਮੇਰੇ ਕ ਇੱਕ ਗੱਲ ਉਹਨੇ ਵੀ ਕਹੀ, ਕਹਿੰਦੇ ਪੁੱਤ ਮੈਂ ਬਜ਼ੁਰਗ ਸਰੀਰ ਆ ਅਤੇ ਸੱਤ ਜ਼ਿਲ੍ਹੇ ਛੱਡ ਕੇ ਆਇਆ, ਤੇਰੇ ਕਰਕੇ ਆਇਆ ਪੁੱਤ, ਮੈਂ ਚਾਹੁੰਦਾ ਇੱਕ ਵਾਰੀ ਤੂੰ ਕਾਮਯਾਬ ਹੋ ਜਾਏ, ਆਪਣੀ ਰੋਟੀ ਜੋਗਾ ਹੋ ਜਾਏ। ਤਾਂ ਉਹ ਦਿਲੋਂ ਮੇਰਾ ਬਹੁਤ ਜ਼ਿਆਦਾ ਪ੍ਰੇਮ ਕਰਦੇ ਸੀ ਅਤੇ ਮੈਂ ਵੀ ਉਹਨਾਂ ਦੇ ਕੋਲ ਮਹੀਨੇ ਵਿੱਚ ਇੱਕ ਦੋ ਵਾਰੀ ਉਹਨਾਂ ਕੋਲ ਹੋ ਕੇ ਆਉਣਾ ਹੀ ਹੁੰਦਾ ਸੀ। ਤਾਂ ਪਿੰਡ ਵਿੱਚ ਮੇਰੀ ਸਪੋਰਟ ਕਰ ਰਹੇ ਆ ਸਾਡੇ ਇੱਧਰ ਹੈ ਨਾ, ਜੋ ਪੈਸੇ ਦਾ ਤੁਹਾਨੂੰ ਪਤਾ ਇਹ ਇੰਡਸਟਰੀ ਪੈਸਾ ਮੰਗਦੀ, ਅਤੇ ਜੋ ਵੀ ਪੈਸਾ ਲਾ ਰਹੇ ਆ, ਸਾਡੇ ਪਿੰਡ ਦਾ ਸਰਪੰਚ ਦਲਸ਼ੇਰ ਸਿੰਘ ਆ, ਉਹ ਲਾ ਰਿਹਾ ਅਤੇ ਉਹੀ ਮੇਰੀ ਸਪੋਰਟ ਕਰ ਰਿਹਾ।
ਤੇ ਮੈਨੂੰ ਇਹ ਦੱਸੋ ਵੀ ਅ, ਹੋਰ ਕਿਹੜਾ ਗੀਤ ਸੁਣਾਓਗੇ ਅਮਰ ਸਿੰਘ ਚਮਕੀ- ਚਮਕੀਲੇ ਦਾ, ਜਿਹੜਾ ਤੁਸੀਂ ਅਕਸਰ ਰਿਹਰਸਲ ਕਰਦੇ ਹੋ, ਜਦੋਂ ਪਰਿਵਾਰ 'ਚ ਬਹਿ ਕੇ ਗੀਤ ਗਾ ਵੀ ਸਕਦੇ ਆ, ਸੁਣ ਵੀ ਸਕਦੇ ਆ, ਕੋਈ ਇਸ ਤਰ੍ਹਾਂ ਦੀਆਂ ਦੋ ਲਾਈਨਾਂ ਗੀਤ ਜ਼ਰੂਰ ਸਾਂਝੀ ਕਰਦੇ ਹੋ ਜਿਹੜਾ ਤੁਹਾਡਾ ਬਿਲਕੁਲ ਦਿਲ ਦੇ ਨੇੜੇ ਹੋਵੇ ਗੀਤ ਉਹ?
ਵੈਸੇ ਮਿਰਜ਼ਾ ਗਾਉਣ ਦਾ ਟਾਈਮ ਨਹੀਂ, ਮੈਂ ਤੁਹਾਨੂੰ ਉਹ ਸੁਣਾ ਦਿੰਦਾ ਜੀ।
ਇੱਕ ਸਤਾਈ ਸੁਣਾ ਦੇਣਾ ਛੋਟੇ ਸਕੇਲ ਤੇ। ਹਾਏ ਨੀ ਰੋਕ ਨਾ ਭਾਬੀ ਮੇਰੀਏ, ਨੀ ਮੈਂ ਸਾਹਿਬਾ ਲਿਆਉਣੀ ਵਿਆਹ, ਮੈਨੂੰ ਸੱਦਿਆ ਸਾਹਿਬਾ ਹੂਰ ਨੇ, ਮੈਂ ਨਾ ਬੀਬੋ ਦੇ ਕਰ ਜਾ। ਨੀ ਮੈਂ ਚੰਦੜਾਂ ਦੇ ਕਰਾਂ ਡੱਕਰੇ, ਨੀ ਮੈਂ ਚੰਦੜਾਂ ਦੇ ਕਰਾਂ ਡੱਕਰੇ, ਦੇਵਾਂ ਢੇਰ ਲੋਥਾਂ ਦੇ ਲਾ। ਨੀ ਮੈਂ ਤੀਰਾਂ ਦੇ ਨਾਲ ਵਿੰਨਦਾ, ਝੱਟ ਦੇਵਾਂ ਪਾਜੜ ਪਾ, ਉਹ ਝੱਟ ਦੇਵਾਂ ਪਾਜੜ ਪਾ। ਇਹਦੀ ਜਿਹੜੀ ਕੰਪੋਜ਼ ਆ ਮੇਰੇ ਉਸਤਾਦ ਕੇਸਰ ਸਿੰਘ ਟਿੱਕੀ ਜੀ ਨੇ ਲਿਖੀ ਸੀ, ਉਸਤਾਦ ਜੀ ਨੇ ਬਣਾਈ ਸੀ। ਢਾਈਏ ਵਿੱਚ ਇਹਦੀ ਤਾਲ ਆ ਤੇ ਬਾਕੀ ਇਹ ਜਿਹੜਾ ਇੱਕ ਦੁੱਗਣ ਆ ਔਰ ਢਾਈ ਆ, ਇਹ ਜਿਹੜੀ ਪਲਾਨ ਮੇਰੇ ਉਸਤਾਦ ਕੇਸਰ ਸਿੰਘ ਟਿੱਕੀ ਜੀ ਦਾ ਸੀ ਤੇ ਲਿਖੀ ਜਿਹੜੀ ਆ ਅਮਰ ਸਿੰਘ ਚਮਕੀਲੇ ਨੇ ਸੀ।
ਠੀਕ ਹੈ। ਤੇ ਗੱਲ ਕਰੀਏ ਪ੍ਰਭ ਅਜਨਾਲਾ ਜੀ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ? ਕਹਿੰਦੇ ਵੀ ਅ, ਅਮਰ ਸਿੰਘ ਚਮਕੀਲੇ ਨੂੰ ਉਹਨਾਂ ਦੇ ਲੈਕਚਰ ਗੀਤ ਗਾਉਂਦੇ ਸੀ, ਉਹਨਾਂ ਕਰਕੇ ਮਾਰਿਆ ਗਿਆ ਵਾ। ਕਿਸ ਤਰ੍ਹਾਂ ਦੇ ਦਿਓ ਚੀਜ਼ ਵਿੱਚ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ? ਅ, ਤੁਸੀਂ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ?
ਇਹ ਗੱਲ ਮੈਨੂੰ ਅਕਸਰ ਇਹ ਲੋਕ ਸਵਾਲ ਕਰਦੇ ਆ, ਤਾਂ ਇਹ ਸਵਾਲ ਮੈਂ ਕਿਉਂਕਿ ਮੈਂ ਅਜੇ ਇੰਨਾ ਮੈਨੂੰ ਤਜਰਬਾ ਨਹੀਂ ਆ ਦੁਨੀਆਦਾਰੀ ਦਾ, ਕੋਈ ਵੀ ਗੱਲ ਸੋਚ ਸਮਝ ਕੇ ਕਰਨੀ ਚਾਹੀਦੀ ਆ, ਇਸ਼ੂ ਬਹੁਤ ਵੱਡਾ ਬਣ ਜਾਂਦਾ। ਇਹ ਗੱਲ ਸਭ ਤੋਂ ਪਹਿਲਾਂ ਮੈਂ ਆਪਣੇ ਉਸਤਾਦ ਕੇਸਰ ਸਿੰਘ ਟਿੱਕੀ ਜੀ ਨੂੰ ਵੀ ਪੁੱਛੀ ਕਿ ਉਸਤਾਦ ਜੀ, ਮੈਨੂੰ ਲੋਕ ਪੁੱਛਦੇ ਆ, ਮੈਂ ਕੀ ਸਵਾਲ ਦੇਵਾਂ? ਕਹਿੰਦੇ ਪੁੱਤ ਮੈਂ ਇਹੀ ਗੱਲ ਕਹੂੰਗਾ, ਲਿਖਾ ਕੇ ਘੱਟ ਆਇਆ ਇਹ। ਹਾਂਜੀ, ਤੇ ਮੈਂ ਵੀ ਇਹੀ ਗੱਲ ਕਹਾਂਗਾ।
ਬਿਲਕੁਲ ਜੀ। ਤੇ ਹੋਰ ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਸਾਡੇ ਦਰਸ਼ਕ ਨੇ ਤੁਹਾਨੂੰ ਪਿਆਰ ਕਰਦੇ ਨੇ, ਜਿਹੜਾ ਇੱਕ ਵਾਰੀ ਕਹਿਣਗੇ ਵੀ ਚਮਕੀਲਾ ਫਿਰ ਵਾਪਸ ਆ ਗਿਆ, ਤੇ ਕੀ ਸੁਨੇਹਾ ਕੀ ਦੇਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ, ਅਪੀਲ ਕੀ ਕਰਨਾ ਚਾਹੋਗੇ? ਪ੍ਰਭ ਅਜਨਾਲਾ, ਪ੍ਰਭ ਚਮਕੀਲਾ, ਕੀ ਅਪੀਲ ਕਰਨਾ ਚਾਹੋਗੇ ਦਰਸ਼ਕਾਂ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਅਫਵਾਹ ਬਹੁਤ ਉੱਡ ਰਹੀ ਆ ਉਸਤਾਦ ਜੀ ਬਾਰੇ, ਕਿਉਂਕਿ ਮੈਂ ਉਹਨਾਂ ਦੇ ਹੱਕ ਵਿੱਚ ਤਾਂ ਬੋਲਦਾ ਕਿ ਉਹਨਾਂ ਨੂੰ ਉਹਨਾਂ ਦਾ ਹੱਕ ਮਿਲ ਸਕੇ। ਅਫਵਾਹ ਇਹ ਉੱਡ ਰਹੀ ਆ ਕਿ ਕਈ ਲੋਕ ਕਹਿ ਰਹੇ ਆ ਕਿ ਉਹਨਾਂ ਕੋਲ ਵੈਸੇ ਬਹੁਤ ਜ਼ਿਆਦਾ ਪੈਸਾ ਵਾ, ਉਹਨਾਂ ਨੂੰ ਪੈਸੇ ਦੀ ਲੋੜ ਨਹੀਂ। ਤਾਂ ਮੈਂ ਉਹਨਾਂ ਦੇ ਘਰ ਰਹਿੰਦਾ ਰਿਹਾ, ਉਹ ਬਹੁਤ ਨੋਰਮਲ ਜ਼ਿੰਦਗੀ ਆ ਉਹਨਾਂ ਦੀ, ਐਡਾ ਵੱਡਾ ਘਰ ਨਹੀਂ ਹੈਗਾ, ਇੱਕ ਨਿੱਕਾ ਜਿਹਾ ਕਮਰਾ ਵਾ, ਤਾਂ ਇੱਕ ਬਸ ਨਿੱਕੇ ਪਿਛਲੀ ਪਿਛਲੀ ਸਾਈਡ 'ਤੇ ਰਸੋਈ ਆ। ਤਾਂ ਹਾਲਾਤ ਉਹਨਾਂ ਦੇ, ਯਾਨੀ ਕਿ ਉਹਨਾਂ ਦਾ ਬੇਟਾ ਉਹ ਵੀ ਵਿਚਾਰਾ ਥੋੜ੍ਹੀ ਦਲਦਲ 'ਚ ਫਸਿਆ ਪਿਆ ਵਾ। ਆਪਾਂ ਕਿਸੇ ਦੇ ਘਰ ਬਾਰੇ ਗੱਲ ਨਹੀਂ ਕਰ ਸਕਦੇ, ਪਰ ਉਹ ਮੈਂ ਇੱਕੋ ਗੱਲ ਕਹਿ ਸਕਦਾ ਕਿ ਉਹ ਯਾਨੀ ਕਿ ਉਹਨਾਂ ਨੇ ਜ਼ਿੰਦਗੀ ਜਾਰੀ ਕਲਾਕਾਰਾਂ ਦੀ ਗੱਲ ਦੀ ਆਪਣਾ ਕੁਛ ਨਹੀਂ ਬਣਾਇਆ। ਤੇ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਮੇਰਾ ਜਦੋਂ ਵੀ ਮੈਂ ਕਾਮਯਾਬ ਹੋ ਗਿਆ ਤਾਂ ਮੈਂ ਉਹਨਾਂ ਆਪਣੇ ਉਸਤਾਦ ਕੇਸਰ ਸਿੰਘ ਟਿੱਕੀ ਜੀ ਨੇ ਰੀਤ ਚਲਾਈ ਸੀ ਉਸਤਾਦ ਹੈ ਨਾ ਜੀ, ਉਸਤਾਦ ਦੀ ਸ਼ਾਗਿਰਦੀ ਕਰਨ ਦੀ। ਉਹਨਾਂ ਸਭ ਤੋਂ ਪਹਿਲਾਂ ਸ਼ਾਗਿਰਦੀ ਕਰਵਾਈ ਸੀ ਕਿ ਅਮਰ ਸਿੰਘ ਚਮਕੀਲਾ ਦੀ ਸੁਰਿੰਦਰ ਸ਼ਿੰਦੇ ਨਾਲ, ਉਸ ਤੋਂ ਬਾਅਦ ਕੁਲਦੀਪ ਆਰਸ ਦੀ ਕਰਾਈ, ਹੋਰ ਵੀ ਮੈਨੂੰ ਦੱਸਦੇ ਰਹੇ ਪਰ ਮੈਨੂੰ ਯਾਦ ਨਹੀਂ ਆ। ਲਾਸਟ 'ਤੇ ਉਹਨਾਂ ਨੇ ਮੇਰੀ ਕਰਾਈ ਆ ਰਾਣੇ ਚੰਡੀਗੜ੍ਹੀਏ ਨਾਲ। ਔਰ ਮੈਂ ਚਾਹੁੰਦਾ ਵਾਂ, ਮੇਰੇ ਉਸਤਾਦ ਜੀ ਨੇ ਇੱਕੋ ਗੱਲ ਕਹੀ ਸੀ ਵੀ ਜ਼ਿੰਦਗੀ 'ਚ ਕੰਮ ਉਹ ਕਰੋ ਮਰਨ ਤੋਂ ਬਾਅਦ ਵੀ ਦੁਨੀਆ ਯਾਦ ਕਰੇ, ਤੇ ਹਰ ਇੱਕ ਨੇ ਜਾਣਾ। ਤੇ ਮੈਂ ਇਹ ਚਾਹੁੰਦਾ ਕਿ ਮੈਂ ਇਹ ਲਾਈਨ ਵਿੱਚ ਮੈਨੂੰ ਲਿਆਉਣ ਵਾਲੇ ਮੇਰੇ ਉਸਤਾਦ ਜੀ ਆ, ਤੇ ਮੈਂ ਉਹਨਾਂ ਦੇ ਨਾਂ 'ਤੇ ਲੁਧਿਆਣੇ ਵਿੱਚ ਅਕੈਡਮੀ ਖੋਲ੍ਹਣੀ ਚਾਹੁੰਦਾ ਆਪਣੇ ਹੱਕ ਦੀ ਕਮਾਈ ਵਿੱਚ, ਜਦੋਂ ਮੈਂ ਕਾਮਯਾਬ ਹੋ ਜਾਂਦਾ, ਕਿਉਂਕਿ ਉਹਨਾਂ ਦੇ ਨਾਂ ਨਾਮ ਹੋਰ ਅੱਗੇ ਚੱਲ ਸਕੇ।
ਬਿਲਕੁਲ ਜੀ। ਤੇ ਜਾਂਦੇ ਜਾਂਦੇ ਮੈਂ ਦਰਸ਼ਕਾਂ ਨੂੰ ਅ, ਜਿਹੜੀ ਹਮੇਸ਼ਾ ਫਰਮਾਇਸ਼ ਹੁੰਦੀ ਆ ਵੀ ਸਿੱਧੂ ਮੂਸੇਵਾਲਾ ਬਾਈ ਕਹਿੰਦਾ ਉਸ ਦੀਆਂ ਜਿਹੜੀਆਂ ਵਾਰ ਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰਦੇ ਹੋ, ਕਿਉਂਕਿ ਭਾਵੇਂ ਅੱਜ ਬਾਈ ਸਾਡੇ ਵਿੱਚ ਨਹੀਂ ਹੈਗਾ ਪਰ ਲੋਕਾਂ ਦੇ ਦਿਲਾਂ ਵਿੱਚ ਰਾਜ ਕਰਦਾ ਵਾ। ਇਹਦੇ ਬਾਰੇ ਕੀ ਤੁਹਾਡਾ ਕਹਿਣਾ?
ਠੀਕ ਹੈ ਜੀ, ਸਥਾਈ ਸੁਣਾ ਦਿੰਦਾ ਜੀ।
ਹਾਂ ਬਿਲਕੁਲ।
ਮਾਂ ਨੇ ਜੰਮਿਆ ਪੁੱਤ ਸੀ ਸੂਰਮਾ, ਉਹਦੀ ਸ਼ੇਰਾਂ ਵਰਗੀ ਚਾਲ, ਉਹਨੇ ਮੌਤ ਨੂੰ ਆਪ ਵੰਗਾਰਿਆ, ਭਾਵੇਂ ਮੱਚ ਗਈ ਹਾਹਾਕਾਰ, ਓ ਹਿੱਕ ਦੇ ਜ਼ੋਰ ਨਾਲ ਗਾ ਗਿਆ, ਹਿੱਕ ਦੇ ਜ਼ੋਰ ਨਾਲ ਗਾ ਗਿਆ। ਉਹ ਕੀਤੇ ਵੈਰੀ ਵੇਖ ਹੈਰਾਨ। ਤੂੰ ਬੇਖੌਫ ਸੀ ਘੁੰਮਦਾ, ਤੂੰ ਪਿੰਡ ਮੂਸਾ ਕੀਤਾ ਮਹਾਨ। ਓ ਤੇਰੀ ਸੋਭਾ ਜੱਗ ਤੇ ਚੱਲਦੀ, ਓ ਤੇਰੀ ਮਾਂ ਨੂੰ ਸਦਾ ਸਲਾਮ, ਜਿਨੇ ਸਿੱਧੂ ਸੂਰਮਾ ਜੰਮਿਆ, ਸਿੱਧੂ ਸੂਰਮਾ ਜੰਮਿਆ, ਉਹ ਮਾਂ ਸੀ ਬਹੁਤ ਮਹਾਨ। ਹੋ ਰਹਿ ਗਈਆਂ ਨਿਸ਼ਾਨੀਆਂ ਤੇਰੀਆਂ, ਜੱਗ ਵਿੱਚ ਰਹਿ ਗਈਆਂ ਨਿਸ਼ਾਨੀਆਂ ਤੇਰੀਆਂ, ਹਾਂ ਜੀ ਆਵਾਰਾ ਤੁਰੀਆਂ ਜਾਣ। ਇਹ ਮੇਰਾ ਆਪ ਦਾ ਲਿਖਿਆ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਅਮਰ ਸਿੰਘ ਚਮਕੀਲਾ ਦੀ ਯਾਦ ਵਿੱਚ, ਜਾਂ ਕਹਿ ਲਓ ਵੀ ਉਹਨਾਂ ਦਾ ਇੱਕ ਯਾਦ ਫਿਰ ਵਾਪਸ ਆ ਗਈ ਆ। ਅਸੀਂ ਭਾਵੇਂ ਅਮਰ ਸਿੰਘ ਚਮਕੀਲਾ ਨਹੀਂ ਦੇਖਿਆ, ਪਰ ਅੱਜ ਪ੍ਰਭ ਅਜਨਾਲਾ ਸਾਡੇ ਨਾਲ ਹੈ। ਇੱਕ ਵਾਰੀ ਫਿਰ ਤੋਂ ਝਾਤ ਵੱਜਦੀ ਆ ਪੁਰਾਣੇ ਪਿਛੋਕੜ ਵੱਲ, ਅਤੇ ਜਿੱਥੇ ਕਿ ਨੈਟਫਲਿਕਸ ਤੇ ਫਿਲਮ ਤਿਆਰ ਕੀਤੀ ਹੈ ਦ- ਅ, ਦਿਲਜੀਤ ਸਿੰਘ ਦੋਸਾਂਝ ਵੱਲੋਂ, ਜਿੱਥੇ ਕਿ ਦਿਲਜੀਤ ਸਿੰਘ ਦੋਸਾਂਝ ਬਣੇ ਨੇ ਚਮਕੀਲਾ, ਪਰ ਮੈਨੂੰ ਲੱਗਦਾ ਵੀ ਜੇਕਰ ਪ੍ਰਭ ਅਜਨਾਲਾ ਹੁੰਦਾ ਤੇ ਜ਼ਿਆਦਾ ਵਧੀਆ ਹੋਣਾ ਸੀ। ਅਸਲ ਵਿੱਚ ਜਿਹੜੀ ਕਿ ਪ੍ਰਮਾਤਮਾ ਨੇ ਇੱਕ ਵਾਰੀ ਫਿਰ ਤੋਂ ਕਹਿੰਦੇ ਵੀ ਸ਼ਕਲ ਜਿਹੜੀ ਆ, ਹਮ ਸ਼ਕਲ ਦੇ ਬੰਦੇ ਦੋ ਹੁੰਦੇ ਨੇ, ਉਸੇ ਤਰ੍ਹਾਂ ਦੀ ਇੱਕ ਕਾਪੀ ਜਿਹੜੀ ਆ ਅਜਨਾਲਾ ਦੇ ਪਿੰਡ ਰਾਜੀਆਂ ਵਿੱਚ ਵੀ ਆ। ਅਤੇ ਪ੍ਰਮਾਤਮਾ ਦਾ ਅਜਿਹਾ ਇੱਕ ਗੋਡ ਗਿਫਟ ਆ ਵੀ ਇਕੱਲੀ ਸ਼ਕਲ ਨਹੀਂ, ਉਸ ਦੀ ਆਵਾਜ਼ ਵੀ ਜਿਹੜੀ ਆ ਬਿਲਕੁਲ ਚਮਕੀਲੇ ਦੇ ਵਾਂਗ ਹੀ ਆ, ਅਤੇ ਲੋਕ ਪਿਆਰ ਵੀ ਕਰਦੇ ਨੇ। ਅਤੇ ਪ੍ਰਭ ਅਜਨਾਲਾ ਨੇ ਦਰਸ਼ਕਾਂ ਨੂੰ ਸੁਨੇਹਾ ਵੀ ਦਿੱਤਾ, ਜਿਸ ਤਰ੍ਹਾਂ ਪ- ਅ- ਚਮਕੀਲਾ ਜੀ ਨੂੰ ਸੁਨੇਹਾ ਦਿੰਦੇ ਸੀ, ਉਸੇ ਤਰ੍ਹਾਂ ਜਿਹੜਾ ਸ- ਪਿਆਰ ਦਿੰਦੇ ਸੀ, ਉਸੇ ਤਰ੍ਹਾਂ ਪਿਆਰ ਜਿਹੜਾ ਪ੍ਰਭ ਅਜਨਾਲਾ ਨੂੰ ਦਿਓ। ਅਤੇ ਪ੍ਰਭ ਅਜਨਾਲਾ ਨੇ ਵੀ ਕਿਹਾ ਵੀ ਤੁਹਾਡੀ ਕਚਹਿਰੀ ਵਿੱਚ ਸਾਫ਼ ਸੁਥਰੀ ਗਾਇਕੀ ਲੈ ਕੇ ਜਨਤਾ ਦੇ ਹਾਜ਼ਰ ਹੋਵਾਂਗਾ, ਜਿਹੜਾ ਕਿ ਅਸੀਂ ਪਰਿਵਾਰ 'ਚ ਬਹਿ ਕੇ ਸੁਣੀਏ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।